ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਰਾਜ ਕੋਲੇ ਪਹੁੰਚੇ ਆ, ਪਿੰਡ ਸਹਿਣੇ ਪਹੁੰਚੇ ਆ ਜੀ। ਦੋ ਤੁਹਾਨੂੰ ਝੋਟੀਆਂ ਸੂਈਆਂ ਸਵਾਈਆਂ ਦਿਖਾ ਦਾਂ, ਕਿਹੜਾ ਸੂਆ ਜਾਂ ਕਦੋਂ ਕੁ ਸੂਈਆਂ, ਸਾਰੀ ਗੱਲਬਾਤ ਬਾਈ ਰਾਜ ਨਾਲ ਕਰਾਵਾਂਗੇ। ਸਾਰੀ ਵੀਡੀਓ ਐਂਡ ਤਾਈਂ ਦੇਖ ਲਿਓ, ਫੇਰ ਬਾਈ ਨੂੰ ਤੁਸੀਂ ਲਾਉਣਾ ਫੋਨ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਰਾਜ?
ਵਧੀਆ ਵੀਰੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬੂਟੇ ਅਠਾਨਵੇਂ ਸੱਤ ਤਿੰਨ ਤਿੰਨ ਸੰਤਾਲੀ ਜ਼ੀਰੋ ਇੱਕ ਛੇ।
ਪਿੰਡ ਆਪਣਾ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਹੂੰ।
ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ, ਪੰਜ ਕਿਲੋਮੀਟਰ ਹੀ ਭਦੌੜ ਆ।
ਹੂੰ
ਪੰਜ ਕਿਲੋਮੀਟਰ ਦੀ ਪੱਖੋ ਕੈਂਚੀਆਂ ਜਣੀ ਬਾਜਾਖਾਨਾ ਰੋਡ ਤੇ ਪਿੰਡ ਆਪਣਾ।
ਓਕੇ ਜੀ। ਹੂੰ ਹੂੰ।
ਨਹਿਰ ਵਾਲੇ ਅੱਡੇ ਤੋਂ ਸਿੱਧਾ ਰਸਤਾ ਆਪਣੇ ਬਾਹਰ ਚ ਆਉਂਦਾ।
ਬਾਹਰ ਚ ਆਉਂਦਾ, ਓਕੇ।
ਸਿੱਧੂ ਬੱਤੀ ਪੁੱਛ ਕੇ ਆ ਜੇ ਕੋਈ ਬੰਦਾ।
ਓਕੇ ਜੀ।
ਸਿੱਧੀ ਨਹਿਰ ਵਾਲੇ ਅੱਡੇ ਤੋਂ ਸੜਕ ਘਰੇ ਆਉਂਦੀ ਆ।
ਨੰਬਰ ਬੋਲਤਾ ਵੀਰੇ?
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਸੰਤਾਲੀ ਜ਼ੀਰੋ ਇੱਕ ਛੇ ਬੂਟੇ।
ਓਕੇ, ਤੇ ਅੱਜ ਫਿਰ ਕਿੰਨੀਆਂ ਝੋਟੀਆਂ?
ਅੱਜ ਬੂਟੇ ਦੋ ਦਿਖਾਵਾਂਗੇ, ਦੋਨੇ ਸੂਈਆਂ ਵੀਆਂ ਤਾਜ਼ੀਆਂ।
ਦੋਨੇ ਸੂਈਆਂ ਸਵਾਈਆਂ।
ਸੂਈਆਂ ਸਵਾਈਆਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰ ਰਾਜ ਦੇਖੀ ਜਾਂਦੇ ਆ ਮੱਝ ਲਾਲ ਗਏ ਜਾਂ ਝੋਟੂ ਹੀ ਆ ਵੈਸੇ ਤਾਂ, ਤੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਰੀਜਨਲ ਬੂਟੇ।
ਦੂਜਾ ਸੂਆ ਸੂਪੀ।
ਨਾਲ ਦੇ ਪਿੰਡੋਂ ਹੀ ਲਈ ਆ ਆਪਾਂ, ਸਹਿਰੀ ਬਹੁਤ ਆ ਜਾਣੀ ਕਿ ਇਹਦੀ।
ਹੂੰ ਤੋਰੋ ਇਹਨੂੰ।
ਤੋਰ ਹੋਏ ਰਾਜੂ।
ਤੇ ਕਿੰਨਾ ਕੁ ਹੁਣ ਫਿਰ ਕਿੰਨੇ ਦਿਨ ਹੋਇਆ?
ਹੁਣ ਇਹਨੂੰ ਹੈਗਾ ਅੱਜ ਤੀਜਾ ਦਿਨ ਬੂਟੇ।
ਤੀਜਾ ਦਿਨ ਹੋ ਗਿਆ। ਓਕੇ ਜੀ।
ਤੇ ਮਗਰ ਕੱਟਾ ਇਹਦਾ।
ਓਕੇ ਜੀ।
ਤੇ ਚੋਣ ਚਵਾ ਇੰਨਾ ਚੰਗਾ ਜਿੰਨਾ ਕਹਦੇ।
ਓਕੇ, ਚਾਰੇ ਪੱਲਿਆਂ ਦੀ ਪੂਰੀ ਕਹਿ ਸਕਦੇ ਆ।
ਚਾਰੇ ਪੱਲਿਆਂ ਦੀ।
ਲੈ ਚਲੋ ਜੀ। ਆਹ ਦੇਖੋ ਜੀ, ਬਾਕੀ ਦੀ ਗੱਲ ਥਣ ਲੇਵੇ ਦੀ ਸਾਫ। ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਹੱਥ ਨੂੰ ਇਹਨੇ ਚੰਗੀ ਬਣ ਜਾਣਾ, ਕੋਈ ਗੱਲ ਨਹੀਂ। ਆਹ ਦੇਖੋ ਜੀ,
ਇਹ ਦੰਦਾ ਕੰਨਾਂ ਵਾਲੇ ਪਲੂਨ ਨੇ ਨੇ ਦਿੱਤਾ ਗਿਆ।
ਉਹ ਉਧਰ ਲੈ ਚੱਲ ਵੀਰੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ।
ਐਤਕੀ ਦੁੱਧ ਜਾਣੀ ਕਿ ਪਾ ਦੂ ਬੂਟੇ ਤੇਰਾਂ ਚੌਦਾਂ ਲੀਟਰ ਖੁੱਲੀ ਪਾ ਦੂ, ਤੇਰਾਂ।
ਓਕੇ, ਤੇਰਾਂ ਤੋਂ ਚੌਦਾਂ ਲੀਟਰ ਇਹਨੇ ਦੁੱਧ ਪਾਉਣਾ ਹੀ ਪਾਉਣਾ। ਇੱਕ ਵਾਰੀ ਇੱਥੋਂ ਇਧਰ ਨੂੰ ਫੇਰ ਲੈ ਚੱਲ।
ਸਿੱਧੀ ਟਕਿਆ ਨਾ ਦੂਰ ਦੇ ਨੇੜੇ ਨਾ ਫੜ ਮੈਂ।
ਆਹ ਦੇਖੋ ਜੀ, ਥਣ ਭਾਂਡਾ ਕਰੋ ਸਾਫ ਚੈੱਕ। ਲੈ ਚੱਲ ਅੰਦਰ ਨੂੰ। ਆਹ ਦੇਖਿਓ ਜੀ, ਥਣ ਭਾਂਡੇ ਦੀ ਕੁਆਲਿਟੀ ਇੱਥੋਂ ਚੈੱਕ ਕਰ ਲਓ। ਬਾਕੀ ਦੀ ਗੱਲ ਐਚ ਐਫ ਬਹਿਣਾ ਵਰਗਾ ਲੇਵਾ ਹਨਾ ਰਾਜ?
ਬਾਕੀ ਚੋਣ ਜਾਣ ਦੀ ਇੱਕ ਨੰਬਰ ਆ।
ਬਹੁਤ ਚੋਣ ਜਾਣ ਦੀ ਇੱਕ ਨੰਬਰ।
ਬਾਕੀ ਲੇਵਾ ਲੂਵੇ ਦੀ ਬਹੁਤ ਸੁੱਚੀ ਹੈ ਝੋਟੀ।
ਹੂੰ, ਕਿਸੇ ਪਾਸੇ ਆਪਾਂ ਕਹਿ ਨਹੀਂ ਸਕਦੇ ਉਹ ਗੱਲ ਹਨਾ।
ਚੋਣ ਚਵਾ ਇੱਕ ਨੰਬਰ, ਲੇਵਾ ਲੂਵਾ ਕਾਹਨੂੰ ਮਗਰ ਮੂਰ ਦਾ ਹਵਾਨਾ।
ਹੂੰ, ਤੇ ਲਾਓ ਫਿਰ ਬੱਚਾ, ਧਾਰਾਂ ਮਾਰ ਅੱਗੇ ਦੀਆਂ।
ਅੱਲਾ ਰਾਜੂ ਬੱਚਾ ਇਹਦਾ।
ਆਹ ਦੇਖੋ ਵੀਰੋ, ਤੇ ਨਾੜੂਆ ਨੂੜੂਆ ਫਿਰ ਰਾਜ ਨਾਲ ਹੀ ਆ ਹੈ ਬਾਈ?
ਨਾਲ ਆ, ਤੀਜਾ ਦਿਨ ਸੂਈ ਨੂੰ ਆ ਬੂਟੇ।
ਚਲੋ ਮਾਰੋ ਧਾਰਾਂ ਮੜਾ ਦਿਖਾ ਕੇ।
ਦਿਖਾ ਦਸ ਗਿਆਰਾਂ ਕਿਲੋ ਬੌਲੀ ਰੈਡੀ ਹੈ ਝੋਟੀ।
ਦੇਖੋ ਜੀ, ਮੈਂ ਕਹਿੰਦਾ ਕੇਲੇ ਵਰਗੇ ਥਣ ਕੱਢ ਕੇ ਮਾਰੇ ਹਨਾ ਬਾਈ।
ਹਾਂ ਹਾਂ ਹਾਂ।
ਆਹ ਦੇਖੋ ਜੀ, ਮਗਰ ਇਹਦੇ ਵੀਰੇ ਕੱਟਾ ਹੈਗਾ?
ਹਾਂ, ਇਹਦੇ ਕੱਟਾ ਬੂਟੇ।
ਓਕੇ, ਆਹ ਝੋਟੀ ਮਗਰ ਕੱਟੀ ਹੈ ਨਾ?
ਉਹਦੇ ਮਗਰ ਕੱਟੀ ਆ।
ਤੇ ਝੋਟੀ ਵੀ ਬੜੀ ਕੁਆਲਿਟੀ ਵਾਲੀ ਹੈ ਤੇ ਕੱਟੀ ਵੀ ਬੜੀ ਚੰਗੀ ਹੈ ਨਾ?
ਕੱਟੀ ਬਹੁਤ ਚੰਗੀ ਹੈ।
ਆਹ ਦੇਖੋ, ਇਹ ਧਾਰਾਂ ਧੁਰਾ ਬਾਈ ਦੀਆਂ ਇੱਕ ਨੰਬਰ ਹੁੰਦੀਆਂ। ਮੈਂ ਕਹਿੰਦਾ ਥੱਲੇ ਤਾਂ ਨਲਕੇ ਵਰਗੀ ਆ ਰਾਜ ਹੈ ਨਾ।
ਮੈਂ ਕਹਿੰਦਾ ਭਾਵੇਂ ਜਵਾਕ ਚੋਲੇ, ਗਾਂ ਇੰਨੀ ਪੋਲੀ ਆ ਬੂਟੇ, ਗਿਆਰਾਂ ਕਿਲੋ ਹੁਣ ਮਿਣ ਕੇ ਲੈ ਜੇ ਬੋਲੀ ਭਾਵੇਂ ਦੀ ਅਗਲਾ ਦੋ ਟਾਈਮ।
ਹੂੰ ਜਮਾ ਜਮਾ ਓਕੇ, ਜਮਾ ਮਿਲਣ ਵਾਲਾ ਹੈ।
ਹਾਂ, ਦਿਖਾ ਦੇ ਕੋਲੋਂ ਧਾਰਾਂ ਨੇੜੇ ਤੋਂ ਦਿਖਾ ਦੇ।
ਓਕੇ ਬਾਈ, ਬਸ ਉੱਠ ਖੜੋ ਥੱਲੇ ਉਹਦਾ ਯਾਰ, ਬੇਫਿਕਰ ਹੋ ਜਾ ਹਨਾ।
ਹੁਣ ਜਾਣੇ ਡੇਢ ਪੌਣੇ ਦੋ ਕਿਲੋ ਦੀ ਗਾੜੀ ਆ ਮੈਂ।
ਹਾਂ ਵੀਰੇ, ਰੇਟ ਦੱਸ ਇਹਦਾ।
ਰੇਟ ਇਹਦਾ ਬਸ ਮੁੱਲ ਕਰਾ ਲਾ, ਇੱਕ ਪੰਦਰਾਂ ਕਰਾ ਲਾ, ਬਾਰਾਂ ਕਰਾ ਲਾ, ਇੱਕ ਦਸ ਦੀ ਬੂਟੇ ਆਪਾਂ ਦੇ ਦਾਂਗੇ।
ਮਾਨ ਸਨਮਾਨ ਮਾੜਾ ਮੋਟਾ
ਮਾੜਾ ਮੋਟਾ ਕਰ ਦਾਂਗੇ ਮੌਕੇ ਤੇ। ਲੇਵੇ ਲੂਵੇ ਦੀ ਸੁੱਚੀ ਆ, ਚੰਗੀ ਝੋਟੀ ਆ ਕੁਆਲਿਟੀ ਵਾਲੀ।
ਆ ਜਾਓ ਵੀਰੇ ਹੁਣ। ਓਕੇ ਆ ਜਾਓ। ਦੋ ਨੰਬਰ ਝੋਟੀ ਖੋਲੋ।
ਆਹ ਤੋਂ ਨਹੀਂ ਦੋ ਨੰਬਰ।
ਮੈਂ ਕਹਿੰਦਾ ਯਾਰ ਆਹ ਮੋਹਰਾ ਨਸਲ ਦੇ ਵਿੱਚ ਜੇ ਬੰਦਾ ਨਾ ਇਹਨੂੰ ਸਮਝੂ ਫਿਰ ਤਾਂ ਉਹ ਸਮਝ ਨਹੀਂ ਉਹਦੀ ਕੰਮ ਕਰਦੀ ਹਨਾ। ਤੇ ਮਗਰ ਕੱਟੀ ਵੀ ਫਿਰ ਕੁਛ ਪਤਾ ਹੈਗਾ ਬਾਈ?
ਮੈਂ ਕਹਿੰਦਾ ਨਹੀਂ, ਆਪਾਂ ਦੇਖਿਆ ਉਹ ਦੱਸਦੇ ਸੀ ਇਹ ਉਨੱਤੀ ਦਾ ਪਤਾ ਨਹੀਂ ਹੈ, ਜੇ ਧਿਆਨ ਨਹੀਂ ਦਿੱਤਾ।
ਹੂੰ
ਉਹ ਸੀਵਣ ਚੰਗੀ ਆ ਮੰਨ ਬੂਟੇ,
ਹੂੰ ਆਹ ਦੇਖੋ ਜੀ,
ਕੱਟੀ ਵੀ ਚੰਗੀ ਆ, ਝੋਟੀ ਵੀ ਚੰਗੀ ਆ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ ਯਾਰ ਹਨਾ। ਰੋਕੀ ਮਾੜੀ।
ਰੋਕ ਲਾਓ।
ਆਹ ਦੇਖੋ ਜੀ, ਸੀਲ ਸਾਊ ਫੁੱਲ। ਤੇ ਕਿੰਨਾ ਕੁ ਬੋਲਾ ਹਾਜ਼ਰਾ ਬਾਈ ਇਹ ਥੱਲੇ?
ਇਹਦੇ ਥੱਲੇ ਦਸ ਕਿਲੋ ਗਿਆਰਾਂ ਬੋਲੀ ਹਾਜ਼ਰ ਆ ਬੂਟੇ ਹੁਣ।
ਐ ਲੈ ਚੱਲਿਆ ਨਾਲ ਨਾਲ। ਆਹ ਦੇਖੋ ਜੀ, ਆਹ ਕਰੋ ਥਣ ਭਾਂਡਾ ਚੈੱਕ ਇੱਥੋਂ ਜੋ।
ਇੱਥੇ ਰੋਕ ਲਈ।
ਹੂੰ
ਬਾਕੀ ਕਹਿਣ ਦੀਆਂ ਗੱਲਾਂ ਨਹੀਂ ਬੂਟੇ, ਉਂਗਲ ਜਿੰਨੀ ਮੋਟੀ ਚਵਾਈ ਆ ਤੇ ਪਲੂਨ ਨੇ ਬਾਰਾਂ ਲੀਟਰ ਦੁੱਧ ਦਿੱਤਾ,
ਮੋੜ ਲਿਓ ਜੀ ਬੱਚਾ ਫਿਰ। ਤੇ ਬੱਚਾ ਬੰਨਣ ਨਹੀਂ ਦੇਖ ਲੈ, ਮੂਹਰੇ ਉਤਰੀ ਆ ਹੁਣ ਹਨਾ।
ਉਤਰੀ ਆ ਤੇ ਅੰਗ ਉਂਗ ਚੰਗੇ ਲੱਗੇ ਹਜੇ ਜਾਪੇ ਚ ਝੋਟੀ, ਜਦੋਂ ਜਾਪਾ ਨਿਕਲ ਗਿਆ ਨਾ ਦੁੱਗਣੀ ਹੋ ਜਾਣੀ ਆ।
ਇੱਕ ਨੰਬਰ ਪਿਓਰ ਮੋਹਰਾ ਜਮਾ ਵੀਰੇ ਜਮਾ।
ਲੇਵਲ ਲੂਵਲ ਬਹੁਤ ਹਜੇ ਨਾ ਬਾਦੀ ਆ, ਮਿੱਠਾ ਮੁੱਠਾ ਪਾਇਆ ਕਰਕੇ ਥਣ ਤਾਂ ਬਹੁਤ ਸੋਹਣਾ ਸਾਫ਼ ਹੋ ਜਾਣਾ, ਹਜੇ ਬਾਦੀ ਝਾੜਨੀ ਆ।
ਹੂੰ ਆਹ ਦੇਖੋ ਜੀ, ਲਾਟ ਵਾਂਗੂ ਜਾਗ ਰਹੀ ਆ ਕੱਟੀ। ਹੂੰ ਤੇ ਲਾ ਲਓ ਫਿਰ ਬੱਚਾ ਇਹਦਾ ਵੀ।
ਹਾਂ ਲਾਈ ਰਾਜੂ।
ਫਿਰ ਕੱਟੀ ਮਗਰ ਆ ਗਈ। ਕਿੱਥੋਂ ਕਿਤੇ ਕਰ ਜਾਵੜੂ ਬਾਈ ਦੁੱਧ ਨੂੰ ਇਹ?
ਦੁੱਧ ਵੀਰੇ ਚੌਦਾਂ ਪੰਦਰਾਂ ਦੀ ਉਮੀਦ ਆ ਬੂਟੇ, ਖੁੱਲਾ ਦੇ ਦੂ।
ਖੁੱਲਾ ਦੇ ਦੂ। ਓਕੇ,
ਬਾਰਾਂ ਕਿਲੋ ਮਾਲ ਕਹਿੰਦੇ ਵੀ ਖੁੱਲਾ ਚੋਇਆ ਵਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕਦੋਂ ਸੂਈ ਵੀਰੇ?
ਇਹ ਅੱਜ ਦੂਜਾ ਦਿਨ ਆ ਬੂਟੇ।
ਦੂਜਾ ਦਿਨ। ਜੇਰ ਜਾਪਾ ਸਭ ਕੰਪਲੀਟ ਆ?
ਹਾਂ, ਸਾਰਾ ਜੇਰ ਜੂ ਰੋਕਿਆ ਤੇ ਲੱਤ ਚ ਰੱਸਾ ਦਿਖਾ ਦੇ, ਐ ਨਹੀਂ ਫਿਰ।
ਓਕੇ ਓਕੇ, ਨਾੜੂ ਨਾਲ ਤੇ ਕੱਟੀ ਬੜੀ ਪਿਆਰੀ ਹੈ ਹਨਾ।
ਕੱਟੀ ਬਹੁਤ ਸੁਨੱਖੀ ਕੱਟੀ ਆ, ਝੋਟੀ ਵਰਗੀ ਆ।
ਲਾਓ ਬੱਚਾ। ਆਹ ਦੇਖੋ ਵੀਰੋ, ਚੱਲ ਬੰਨ ਆੜੀ ਬੱਚਾ ਕਰਾ। ਤੇ ਮੈਂ ਕਹਿੰਦਾ ਥਣ ਥੁਣ ਗਜਾਂ ਵਰਗੇ ਕੱਢਤੇ ਹਨਾ ਬਾਈ, ਦੇਖ ਯਾਰ। ਹੂੰ ਚਲੋ।
ਲੇਖੀ ਕੋਈ ਨਹੀਂ ਬੂਟੇ, ਥਣ ਥੁਣ ਦਾ ਤਾਂ ਹਜੇ ਹੋਰ ਨਿਕਲਣਾ ਝੋਟੀ ਨੇ, ਭਲਾ ਚੋਂ ਨਿਕਲ ਗਈ ਜਮ
ਹੂੰ ਹੂੰ ਜਮਾ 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 ਤੋਰਾ ਤਾਰਾ ਤੁਹਾਨੂੰ ਪਸਮਾ ਚਾਹੀਦਾ ਵੀ ਤੋਰਾ ਤਾਰਾ ਕਰਾਵਾਂ ਚੈੱਕ।
ਪਾਸੇ ਉਹ ਮਾੜੀ ਧਾਰ ਦੇ ਦੀ।
ਬਰਫ ਹੀ ਕਹਿ ਸਕਦੇ ਹਨਾ ਬਾਈ ਇਹਨੂੰ ਆਪਾਂ ਯਾਰ।
ਮੈਂ ਕਹਿੰਦਾ ਗੱਲੀ ਛਿੱਗੀ ਆ, ਕੰਨਾਂ ਵਾਲੇ ਦੰਦ ਖੜੇ ਆ ਬੂਟੇ, ਇਹ ਕਰਾ ਦੇ ਵਾਲੇ ਧਾਰ ਕੋਲੋਂ।
ਦਿਖਾਈ ਜਾਂਦੇ ਉਵੇਂ। ਓਕੇ ਓਕੇ, ਦਿਸੀ ਜਾਂਦੇ ਬਾਈ।
ਹਾਂ,
ਚੱਲ ਧਾਰਾ ਮਾਰ।
ਪੰਦਰਾਂ ਕਿਲੋ ਗਾਰੰਟੀ ਦਾ ਯਾਰ, ਭਾਵੇਂ ਦੀ ਅਗਲਾ ਲਿਖਾ ਕੇ ਲੈ ਜੇ ਹੋਊਗਾ।
ਓਕੇ ਜੀ। ਤੇ ਧਾਰ ਹਨਾ, ਮੈਂ ਕਹਿੰਦਾ ਪਾਸੇ ਖੜੇ ਨੂੰ ਪਤਾ ਲੱਗਦਾ। ਆਹ ਦੇਖੋ ਜੀ, ਹੁਣ ਕਿੰਨਾ ਕੁ ਹਾਜ਼ਰ ਬੋਲਾ ਫਿਰ?
ਛਣਕਾਟ ਪੈਂਦਾ ਬੂਟੇ ਲੈ। ਹੁਣ ਦਸ ਗਿਆਰਾਂ ਲੀਟਰ ਬੋਲੀ ਤਿਆਰ ਆ ਹੁਣ ਦੋਨਾਂ ਵੇਲਿਆਂ ਚੌਦਾਂ ਪੰਦਰਾਂ ਕਿਲੋ ਖੁੱਲਾ ਦੇ ਦੂ ਬੂਟੇ।
ਕਿੱਥੋਂ ਤੱਕ ਦੱਸਿਆ ਇਹ ਦੁੱਧ ਦਾ? ਓਕੇ ਜੀ, ਮੈਂ ਕਹਿੰਦਾ ਯਾਰ ਦੋ ਦੋ ਫੁੱਟ ਦੂਰ ਧਾਰ ਜਾਂਦੇ।
ਪੰਦਰਾਂ ਕਿਲੋ ਦੁੱਧ ਇਹਨੇ ਦਿੱਤਾ, ਫਿਰ ਦਿੰਦੀ ਨਹੀਂ ਕੋਈ।
ਛੱਡ ਦਿਓ ਜੀ ਬਸ।
ਸ਼ੀਸ਼ੇ ਵਰਗੀ ਝੋਟੀ ਆ, ਪਿੰਡਾ ਪੁੰਡਾ ਦੇਖ। ਤੋੜ ਦੇ ਓਏ।
ਤੋਰੀ ਬਾਈ ਇਹਨੂੰ। ਡਿਮਾਂਡ ਬਾਈ?
ਡਿਮਾਂਡ ਇਹ ਵੀ ਬੂਟੇ ਫੋਨ ਤੇ ਕਰਾਂਗੇ।
ਓਕੇ, ਜਾਇਜ਼ ਕੋਈ ਹੋਊ?
ਹਾਂ, ਦੇ ਕੇ ਮੋੜਾਂਗੇ, ਕੋਈ ਗੱਲ ਨਹੀਂ। ਕੁਆਲਿਟੀ ਵਾਲੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਪਾ ਦੂ ਝੋਟੀ।
ਬਾਕੀ ਤਾਂ ਯਾਰ ਕੱਲੀ ਕੱਲੀ ਨਾੜ ਪਿੰਡੇ ਦੇ ਵਿੱਚ ਦੇਖ ਇਧਰੋਂ, ਐ ਲਿਸ਼ਕਾਂ ਪਈ ਮਾਰਦੀ, ਐ ਨਹੀਂ ਗੱਲ ਹੈਗੀ ਵੀ ਕਿਤੇ ਖੁੰਝੀ ਵੀ ਆ ਝੋਟੀ।
ਜੈਨੂਅਨ ਰੰਗ ਹੈ, ਓਰੀਜਨਲ ਐ ਨਹੀਂ ਵੀ ਕੋਈ ਹੈ ਇੰਨੀ ਚਮਕ ਦਮਕ।
ਜੈਨੂਅਨ ਜੈਨੂਅਨ ਜਨ ਜਮਾ ਜਨ। ਹੂੰ
ਬਾਕੀ ਇਹ ਭਲਾ ਜਾ ਜਦੋਂ ਝੋਟੀ ਨਿਖਰ ਗਈ ਨਾ, ਭਲਾ ਭਲਾ ਲਾ ਕੇ ਦੁੱਧ ਤੇ ਆ ਗਈ, ਹਫ਼ਤੇ ਨੂੰ ਦੇਖੀ ਰੰਗ ਝੋਟੀ ਦਾ।
ਆਹ ਦੇਖੋ ਜੀ। ਹੂੰ ਆਹ ਦੇਖ, ਕੱਦ ਕਾਠ ਬਹੁਤ ਆ ਹਨਾ।
ਲੱਤ ਨਹੀਂ ਮੁੜਨੀ ਜਿੱਦਣ ਹਫ਼ਤੇ ਨੂੰ ਜਦੋਂ ਤਿਆਰ ਹੋ ਗਈ, ਪੂਰੇ ਦੁੱਧ ਤੇ ਆ ਗਈ।
ਹੂੰ ਮੁੱਲ ਫਿਰ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋ, ਰਲਦਾ ਮਿਲਦਾ ਹੋ,
ਫੇਰ ਦੇ ਕੇ ਮੋੜਾਂਗੇ, ਪਰ ਮੁੱਲ ਚੰਗੀ ਚੀਜ਼ ਦਾ ਚੰਗੀ ਹੀ ਲੱਗਦਾ ਬੂਟੇ ਯਾਰ।
ਚੰਗਾ ਹੀ ਲੱਗਦਾ। ਓਕੇ,
ਸਿੱਧੀ ਤੋਰ, ਆਪ ਤੁਰੇਗਾ ਸਿੱਧਾ ਫੇਰ ਹੀ ਝੋਟੀ ਤੁਰੂ।
ਆਹ ਦੇਖੋ ਜੀ, ਬਸ ਬਸ ਲੈ ਚਲੋ ਜੀ।
ਇੱਥੇ ਰੋਕ। ਕੁਆਲਿਟੀ ਆ, ਬਟਨ ਵਾਲਾ ਲੇਵਾ ਲੂਵਾ ਤੇ ਰੰਗ ਅੰਗ ਕਿਤੋਂ ਵੀ ਨਹੀਂ ਖੁੰਝੀ ਬੂਟੇ।
ਹੂੰ ਪਿੱਠ ਪੂੜਾ ਬਹੁਤ ਚੌੜਾ,
ਹਜੇ ਜਾਪੇ ਜਾਂ ਸਰੀਰ ਚੱਕਣਾ ਝੋਟੀ ਨੇ, ਉਹ ਚਾਕੀ ਉਦੋਂ ਤੂੰ ਆਪ ਹੀ ਦੇਖੀ।
ਮਾਨਦਾਨ ਹੋਊਗਾ ਫਿਰ।
ਮਾਣ ਤਾਣ ਕਰ ਦਾਂਗੇ ਬੂਟੇ, ਕੋਈ ਨਾ ਦੇ ਕੇ ਮੋੜਾਂਗੇ ਆਪਾਂ, ਨਾਰਾਜ਼ ਨਹੀਂ ਕਰਦੇ।
ਓਕੇ ਜੀ, ਠੀਕ ਹੈ ਜੀ।
ਕੁਆਲਿਟੀ ਵਾਲੀਆਂ ਝੋਟੀਆਂ ਦੁੱਧ ਵਾਲੀਆਂ ਦੁੰਨੀ ਕਹੀ ਜਾਂਦੀਆਂ ਆ ਵੀ ਲੇਵਲ ਲੂਵੇ ਦੀ ਬਹੁਤ ਛੁੱਟੀ ਆ।
ਜਮਾ ਜਮਾ ਯਾਰ, ਕੋਈ ਸ਼ੱਕ ਵਾਲੀ ਗੱਲ। ਹੂੰ
ਬਾਕੀ ਤਾਜ਼ੀਆਂ ਨੇ, ਕੋਈ ਇਹਨਾਂ ਨੂੰ ਬਿਆਰ ਨਹੀਂ, ਕੋਈ ਹੋਰ ਨਹੀਂ।
ਹੂੰ ਜਰੂਰ ਕਰਿਓ ਬਾਈ ਨਾਲ ਸੰਪਰਕ।
ਆਨਲਾਈਨ ਬੰਦਾ ਮੰਗਾ ਲੇ, ਆ ਕੇ ਲੈ ਜੇ, ਪਹੁੰਚ ਵੀ ਕਰ ਦਿੰਨੇ ਆ, ਸਾਰੀਆਂ ਸਹੂਲਤਾਂ ਨੇ।
ਨੰਬਰ ਬੋਲੀ ਬਾਈ। ਹੂੰ ਨੰਬਰ ਬੋਲੀ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ।
ਪਿੰਡ ਸਹਿਣੇ ਤੋਂ ਵੀਡੀਓ ਕਵਰ ਕੀਤੀ ਹੈ ਜੀ, ਦੋ ਝੋਟੀਆਂ ਦੋ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।